ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ ਆ। ਅੱਜ ਦਾ ਦਿਨ ਬੜਾ ਬਿਜ਼ੀ ਰਿਹਾ, ਬਹੁਤ ਹੀ ਜ਼ਿਆਦਾ ਥਕਾਵਟ ਵੀ ਬੜੀ ਹੋਈ, ਕੰਮ ਵੀ ਬੜਾ ਕੀਤਾ ਮੈਂ। ਕਦੀ ਕਦੀ ਜ਼ਿੰਦਗੀ 'ਚ ਕੰਮ ਕਰਦੀ ਹੁੰਦੀ ਹਾਂ ਬਹੁਤ ਜ਼ਿਆਦਾ। ਅੱਜ ਭਾਈ ਕਿੰਨਾ ਹੀ ਕੁਛ ਬਣਾਇਆ, ਗੁਰਦੁਆਰੇ ਲੰਗਰ ਪਾਣੀ ਦੇਣਾ ਸੀ। ਅਤੇ ਉਸ ਤੋਂ ਬਾਅਦ ਮੈਂ ਕੱਪੜੇ ਵੀ ਪਹਿਲਾਂ ਵਾਸ਼ ਕਰ ਲਏ ਸੀਗੇ, ਫਿਰ ਆ ਕੇ ਸਪਿਨ ਕੀਤੇ। ਗੁਰਦੁਆਰੇ ਆ ਕੇ ਨਹਾ ਕੇ ਗੁਰਦੁਆਰੇ ਚਲੀ ਗਈ, ਫਿਰ ਆ ਕੇ ਸਪਿਨ ਕੀਤੇ, ਫਿਰ ਇੰਨੇ ਬਰਤਨ ਬੁਰਤਨ ਖਾਲੀ ਕੀਤੇ, ਉਹ ਸਾਰੇ ਫਿਰ ਦੁਬਾਰਾ ਵਾਸ਼ ਕੀਤੇ, ਕਰਕੇ ਵਾਸ਼ ਫਿਰ ਉਹਨਾਂ ਨੂੰ ਸੰਭਾਲਿਆ ਮੈਂ, ਫਿਰ ਵਾ ਸਫਾਈ ਕੀਤੀ, ਫਿਰ ਦੁਬਾਰਾ ਮੈਂ ਨਹਾਈ। ਹਾਲੇ ਛੱਤ ਤੋਂ ਕੱਪੜੇ ਲਾਹੁਣ ਵਾਲੇ ਪਏ ਆ, ਫਿਰ ਉਹਨਾਂ ਨੂੰ ਮਤਲਬ ਤੈਅ ਲਗਾਉਣਾ। ਅਤੇ ਮੈਂ ਇਹ ਸੋਚਦੀ ਹੁੰਦੀ ਹਾਂ ਵੀ ਕਿੰਨੇ ਹੀ ਜ਼ਿਆਦਾ ਕੰਮ ਹੈ ਭਾਈ, ਇੰਨੇ ਜ਼ਿਆਦਾ ਕੰਮ ਕਰ ਕਰਕੇ ਭਰਾਵਾ ਥੱਕ ਜਾਂਦਾ ਬੰਦਾ। ਅਤੇ ਕਈ ਲੋਕ ਤਾਂ ਬਹੁਤ ਹੀ ਜ਼ਿਆਦਾ ਡੇਲੀ ਰੂਟੀਨ 'ਚ ਇੰਨੇ ਕੰਮ ਕਰਦੇ। ਪਹਿਲੇ ਮੈਂ ਵੀ ਬੜੇ ਕਰਦੀ ਸੀ, ਪੇਰੈਂਟਸ ਸੀ ਨਾ ਹੈ ਨਾ, ਅਤੇ ਉਸ ਟਾਈਮ ਮੈਂ ਕਰਦੀ ਰਹਿੰਦੀ ਸੀ, ਕਾਫੀ ਕੰਮ ਹੋ ਜਾਂਦਾ ਸੀਗਾ ਹੈ ਨਾ। ਅਤੇ ਨਾਲ ਉਦੋਂ ਸਾਡੇ ਘਰ ਕਾਫੀ ਜਣੇ ਆਉਂਦੇ ਵੀ ਸੀਗੇ ਗੈਸਟ, ਕਿਉਂਕਿ ਮੈਂ ਮੇਰੇ ਮਾਂ ਬਾਪ ਦੀ ਜ਼ਿੰਮੇਵਾਰੀ ਹੋਇਆ ਕਰਦੀ ਸੀ। ਅਤੇ ਕਿਸੇ ਨੂੰ ਕੁਛ ਲੈਣਾ ਦੇਣਾ ਨਹੀਂ ਹੁੰਦਾ ਸੀ, ਸਾਰੇ ਹੀ ਚਾਹ ਪਾਣੀ ਪੀਣ ਅਤੇ ਰੋਟੀਆਂ ਖਾਣ ਆ ਜਾਂਦੇ ਸੀ। ਅਤੇ ਅੱਜ ਜਦੋਂ ਮਜਬੂਰੀ ਹੈ, ਅਸੀਂ ਇਕੱਲੇ ਹਾਂ, ਸਾਡਾ ਸਾਥ ਦੇਣ ਵਾਲਾ ਕੋਈ ਨਹੀਂ। ਲੋਕਾਂ ਦੇ ਅਸੀਂ ਬੜੇ ਸਾਥ ਦਿੱਤੇ ਸੀਗੇ। ਕਿਸੇ ਨੇ ਕਿਤੇ ਜਾਣਾ, ਉਹਦਾ ਕਿਸੇ ਲਈ ਕੁਛ ਹੈ, ਕਿਸੇ ਦਾ ਬੱਚਾ ਇਕੱਲਾ, ਕਿਸੇ ਦਾ ਕੁਛ। ਚਲੋ ਪਰਮਾਤਮਾ ਜਾਣਦਾ ਆ, ਉਹਦੇ ਲੇਖੇ ਦੇ ਵਿੱਚ ਲਿਖੇ ਹੋਏ ਆ। ਪਰ ਅੱਜ ਉਹਨਾਂ ਦੀ ਧੀ ਇਕੱਲੀ ਆ ਅਤੇ ਸਾਥ ਦੇਣ ਵਾਲਾ ਕੋਈ ਵੀ ਨਹੀਂ ਹੈ। ਜਦੋਂ ਅਸੀਂ ਚਾਹੁੰਦੇ ਸੀ ਵੀ ਸਾਡੇ ਘਰੇ ਨਾ ਆਓ ਤਾਂ ਉਦੋਂ ਆਉਂਦੇ ਸੀਗੇ, ਅੱਜ ਅਸੀਂ ਚਾਹੁੰਦੇ ਹਾਂ ਕਿ ਸਾਡੇ ਘਰੇ ਆਓ ਤਾਂ ਕੋਈ ਵੀ ਨਹੀਂ ਆਉਂਦਾ। ਇੱਦਾਂ ਹੀ ਹੁੰਦੇ ਆ ਰਿਸ਼ਤੇਦਾਰ। ਜਦੋਂ ਚੰਗਾ ਭਲੇ ਤੁਹਾਡੇ ਦਿਨ ਬਹੁਤ ਸਮੂਥ ਆ, ਤੁਸੀਂ ਆਪਣੀ ਜ਼ਿੰਮੇਵਾਰੀ ਖੁਦ ਲੈਂਦੇ ਆ, ਤੁਹਾਨੂੰ ਕੋਈ ਮਤਲਬ ਦੁੱਖ ਤਕਲੀਫ ਨਹੀਂ ਹੈ, ਉਦੋਂ ਤੁਹਾਡੇ ਸਾਰੇ ਹੀ ਹੁੰਦੇ ਆ। ਅਤੇ ਫਿਰ ਤੁਹਾਨੂੰ ਲੱਗਦਾ ਨਹੀਂ ਆ। ਲੋਕੀ ਪਤਾ ਕੀ ਕਹਿੰਦੇ, ਮੇਰੇ ਤਾਂ ਸਾਰੇ ਹੀ ਆ, ਸਾਨੂੰ ਤਾਂ ਨਹੀਂ ਇੱਦਾਂ, ਸਾਡੇ ਘਰ ਤਾਂ ਇੱਦਾਂ ਪੋਸੀਬਲ ਹੀ ਨਹੀਂ ਹੁੰਦਾ। ਅਤੇ ਫਿਰ ਪਤਾ ਚੱਲਿਆ ਕਿ ਮੈਂ ਉਦੋਂ ਜਾਣਿਆ ਜਦੋਂ ਆਪਦੇ 'ਤੇ ਮੁਸੀਬਤ ਪਈ ਅਤੇ ਫਿਰ ਬੰਦਾ ਇਕੱਲਾ ਹੀ ਖੜ੍ਹਾ ਰਹਿ ਗਿਆ ਮੈਦਾਨ 'ਚ, ਸਾਰੇ ਹੀ ਸਾਥ ਛੱਡ ਕੇ ਭੱਜ ਗਏ। ਹੁਣ ਜੇ ਕਦੀ ਸਾਥ ਦਿੰਦੇ ਵੀ ਹੈ ਤਾਂ ਦੁਨੀਆਂਦਾਰੀ ਨਿਭਾਉਣ ਨੂੰ, ਅਤੇ ਜਦੋਂ ਬਹੁਤ ਫਸੇ ਫਸਾਏ ਹੋਣ ਤਾਂ ਫਿਰ, ਅਤੇ ਅਦਰਵਾਈਜ਼ ਤਾਂ ਕੋਈ ਵੀ ਸਕਾ ਸੋਦਰਾ ਨਹੀਂ।
ਨਾ ਕੋਈ ਸਾਡੇ ਘਰ ਆਉਂਦਾ। ਮੈਂ ਤਾਂ ਇਹ ਪਹਿਲੀ ਗੱਲ ਦੱਸਾਂ, ਰਿਸ਼ਤੇਦਾਰਾਂ ਨੇ ਸਾਡੇ ਤੋਂ ਇੱਦਾਂ ਮੂੰਹ ਮੋੜਿਆ ਨਾ ਵੀ ਪੂਰੀ ਤਰ੍ਹਾਂ ਅਹਿਸਾਸ ਦਵਾਤਾ ਵੀ ਤੁਸੀਂ ਦੁਖੀ ਹੋ, ਤੁਸੀਂ ਇਕੱਲੇ ਹੋ, ਤੁਸੀਂ ਕਿੱਦਾਂ ਆ। ਹੇ ਰਾਮ, ਇੰਨੇ ਕਰੂਅਲ ਹੁੰਦੇ ਆ ਲੋਕ। ਅਤੇ ਹੁਣ ਵੀ ਜੇ ਵੀਡੀਓ ਪਾਈ ਹੈ ਨਾ, ਤੇ ਮੰਨੋਗੇ ਥੋੜ੍ਹੀ, ਉਹਨਾਂ ਨੇ ਕਹਿਣਾ ਅਸੀਂ ਤਾਂ ਚੰਗੇ ਬਣੇ ਆ, ਇਹੀ ਖਰਾਬ ਆ। ਇਹ ਹੁੰਦਾ ਹਾਲ ਬਹੁਤ ਬੁਰੇ ਆ ਲੋਕਾਂ ਦੇ। ਅਤੇ ਜੋ ਵੀ ਹੈ, ਜ਼ਿੰਦਗੀ ਆਪਦੀ ਖੁਦ ਜਿਉਣਾ ਸਿੱਖੋ। ਪਹਿਲੇ ਦਿਨ ਤੋਂ ਹੀ ਨਾ ਆਪਣੇ ਆਪ ਨੂੰ, ਜਦੋਂ ਤੁਹਾਡੇ ਸਾਰਾ ਪਰਿਵਾਰ ਹੋਵੇ ਤੁਹਾਡੇ ਕੋਲ, ਤਦ ਤੁਸੀਂ ਇਹੀ ਸਮਝੋ ਕਿ ਮੈਂ ਇਕੱਲਾ ਭਾਈ, ਮੈਂ ਆਪਣੀ ਜ਼ਿੰਦਗੀ ਨੂੰ ਜਿਉਣਾ ਹੈ ਨਾ। ਅਤੇ ਕੋਈ ਸਾਥ ਦੇ ਜਾਂ ਨਾ ਦੇ, ਇਹ ਬਹੁਤਾ ਮਾਇਨੇ ਨਹੀਂ ਰੱਖਦਾ, ਪਰ ਮੈਂ ਇਕੱਲਾ ਆ, ਮੈਨੂੰ ਆਪਣੀ ਜ਼ਿੰਦਗੀ ਨੂੰ ਜੀਣਾ ਅਤੇ ਜ਼ਿੰਦਗੀ ਜੀਣ ਲਈ ਸਖਤ ਮਿਹਨਤ। ਨਹੀਂ, ਮੇਰੀਆਂ ਤਾਂ ਹੁਣ ਉਸ ਪਰਮਾਤਮਾ ਦੇ ਘਰ 'ਚ ਡੋਰੀਆਂ, ਜਿੱਦਣ ਵੀ ਸਾਰੇ ਦੁੱਖ ਕੱਟਣੇ ਆ, ਉਸੇ ਨੇ ਕੱਟਣੇ। ਠੀਕ ਹੈ, ਆਪਾਂ ਉਹਨੂੰ ਬੁਰਾ ਕਹਿੰਦੇ ਹਾਂ, ਬੁਰੇ ਹਾਲਾਤ ਤੋਂ ਹੀ ਲੈ ਕੇ ਆਏ ਹਾਂ, ਪਰ ਚਲੋ ਲੈ ਆ, ਕੋਈ ਨਹੀਂ, ਪਰ ਉਹਨਾਂ ਬੁਰੇ ਹਾਲਾਤਾਂ ਚੋਂ ਕੱਢਣ ਵਾਲਾ ਵੀ ਪਰਮਾਤਮਾ ਤੋਂ ਆਉਂਦਾ। ਕਿਸੇ ਤੋਂ ਕੋਈ ਉਮੀਦ ਨਹੀਂ, ਕਿਸੇ ਕੋਈ ਸਹਾਰਾ ਨਹੀਂ, ਕੋਈ ਕੁਛ ਨਹੀਂ। ਤੇਰੀ ਬਣਾਈ ਦੁਨੀਆ 'ਚ ਇਕੱਲੇ ਹਾਂ। ਜ਼ਿੰਦਗੀ ਬੜੀ ਮੁਸ਼ਕਲ ਦੇ ਨਾਲ ਜੀ ਜਾ ਸਕਦੀ ਹੈ। ਬੜਾ ਔਖਾ ਹੁੰਦਾ ਹੈ ਜੀਣਾ, ਪਰ ਚਲੋ ਜੀ ਰਹੇ ਹਾਂ ਜ਼ਿੰਦਗੀ ਨੂੰ। ਜੀਣਾ ਵੀ ਚਾਹੀਦਾ ਅਤੇ ਜੀਣਾ ਪੈਂਦਾ ਵੀ ਹੈ। ਮਰਨਾ ਕਾਇਰਤਾ ਹੈ। ਉਹ ਤਾਂ ਆਪਣੀਆਂ ਸਾਰੀਆਂ ਦੁੱਖਾਂ ਪਰੇਸ਼ਾਨੀਆਂ ਤੋਂ ਦੂਰ ਹੋ ਗਿਆ ਅਤੇ ਬਣਿਆ ਕੀ, ਕਈ ਤਰ੍ਹਾਂ ਦੇ ਇਲਜ਼ਾਮ ਆਪਦੇ ਸਿਰ ਲੱਗੇ ਅਤੇ ਕਈ ਤਰ੍ਹਾਂ ਦੇ ਕੁਛ। ਪਰ ਕਹਿੰਦੇ ਆ ਨਾ, ਜ਼ਿੰਦਗੀ ਨੂੰ ਖੁਦ ਜੀ ਕੇ ਦੇਖੋ ਅਤੇ ਜ਼ਿੰਦਗੀ ਜਿਉਣ ਨਾਲ ਹੀ ਇਨਸਾਨ ਅੱਗੇ ਵੀ ਵੱਧਦੇ ਆ, ਇਨਸਾਨਾਂ ਦੀ ਜ਼ਿੰਦਗੀ ਜਿਹੜੀ ਹੈ ਸਮੂਥ ਵੀ ਹੁੰਦੀ ਹੈ। ਚਲੋ ਪਰਮਾਤਮਾ, ਸੌਰੀ, ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਅਤੇ ਖੇੜੇ ਵਰਤਾਵੇ, ਕਿਸੇ ਨੂੰ ਕਿਸੇ ਤਾਈਂ ਲੋੜ ਹੀ ਨਾ ਪਵੇ, ਸਾਰੇ ਆਪਣੀ ਆਪਣੀ ਜ਼ਿੰਦਗੀ ਜਿਉਂਦੇ ਰਹਿਣ, ਨਾ ਲੋੜ ਪਏ ਅਤੇ ਨਾ ਆਪਾਂ ਉਹਨਾਂ ਦੀ ਲੋੜ, ਉਹਨਾਂ ਤੋਂ ਲੋੜ ਪੂਰੀ ਕਰਾਈਏ। ਬਸ ਖੁਦ ਜ਼ਿੰਦਗੀ ਜੀਏ ਅਤੇ ਖੁਸ਼ੀਆਂ ਦੇ ਵਿਹੜੇ।